ਰਵਨੀਤ ਸਿੰਘ ਬਿੱਟੂ ਦੀ ਰੈਲੀ ਦੇ ਵਿੱਚ ਅਚਾਨਕ ਆ ਗਏ ਨਿਹੰਗ ਸਿੰਘ, ਹੋ ਗਿਆ ਮਾਹੌਲ ਗਰਮਾ ਗਰਮੀ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਲੁਧਿਆਣੇ ਦੀਆਂ ਨੇ, ਜਿੱਥੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਲੇਕਿਨ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਲੇਕਿਨ ਇਸੇ ਵਿਰੋਧ ਦੇ ਦੌਰਾਨ ਬਿੱਟੂ ਅਤੇ ਕਿਸਾਨਾਂ ਦੇ ਵਿਚਕਾਰ ਨਿਹੰਗ ਸਿੰਘ ਮੌਕੇ ਤੇ ਪਹੁੰਚ ਗਏ, ਜਿੱਥੇ ਨਿਹੰਗ ਸਿੰਘਾਂ ਨੇ ਰਵਨੀਤ ਸਿੰਘ ਬਿੱਟੂ ਦਾ ਪੱਖ ਪੂਰਿਆ ਅਤੇ ਕਿਸਾਨਾਂ ਨੂੰ ਰੋਕਿਆ ਤੇ ਬਿੱਟੂ ਨੇ ਕਿਹਾ ਕਿ ਇਹ ਤਾਂ ਨਕਲੀ ਕਿਸਾਨ ਨੇ, ਅਸਲੀ ਕਿਸਾਨ ਤਾਂ ਖੇਤਾਂ ਦੇ ਵਿੱਚ ਬੈਠ ਕੇ ਕੰਮ ਕਰ ਰਹੇ ਨੇ, ਇਹ ਤਾਂ ਪੇਡ ਬੰਦੇ ਨੇ। ਤੇ ਉੱਥੇ ਨਿਹੰਗ ਸਿੰਘਾਂ ਨੇ ਵੀ ਰਵਨੀਤ ਸਿੰਘ ਬਿੱਟੂ ਦੀ ਹਮਾਇਤ ਕੀਤੀ ਹੈ ਤੇ ਕਿਹਾ ਕਿ ਲੋਕਾਂ ਦਾ ਉਹਨਾਂ ਨੂੰ ਚੋਣ ਜਿਤਾਉਣ ਦੇ ਲਈ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਮੇਰੇ ਕੰਟਰੋਲ ਤੋਂ ਜਿਹੜੇ ਪ੍ਰੋਗਰਾਮ ਨੇ ਉਹ ਇਸ ਵੇਲੇ ਇੰਨੇ ਜ਼ਿਆਦਾ ਹੋ ਗਏ ਕਿ 19 19 20 20 ਪ੍ਰੋਗਰਾਮ ਨੇ ਜਿਹੜੇ ਉਹ ਤੋਂ ਬਾਅਦ ਵੀ ਪੂਰੇ ਨਹੀਂ ਹੋ ਰਹੇ। ਤੇ ਹਰ ਜਗ੍ਹਾ ਮੇਰੀਆਂ ਮਾਵਾਂ ਭੈਣਾਂ ਏ, ਜਿੰਨਾ ਉਹਨਾਂ ਦਾ ਚਾਅ ਏ, ਜਿੰਨਾ ਉਹ ਮਤਲਬ ਰਾਮ ਮੰਦਰ, ਰਾਮ ਜੀ, ਤੇ ਉਹਨਾਂ ਨੂੰ ਇਸ ਵੇਲੇ ਕਮਲ ਦਾ ਫੁੱਲ, ਉਹ ਰਾਮ ਜੀ ਦਾ ਫੁੱਲ ਦਿਖ ਰਿਹਾ ਹੈ। ਤੇ ਇਸ ਕਰਕੇ ਕੋਈ ਬਿੱਟੂ ਨੂੰ ਨਹੀਂ ਦੇਖ ਰਿਹਾ, ਕੋਈ ਕਿਸੇ ਹੋਰ ਨੂੰ ਨਹੀਂ ਦੇਖ ਰਿਹਾ, ਸਿਰਫ ਕਮਲ ਦਾ ਫੁੱਲ।
ਕਮਲ ਦਾ ਫੁੱਲ।
ਅੱਜ ਖੰਬੜਾ ਦੇ ਵਿੱਚ ਵਿਰੋਧ ਵੀ ਹੋਇਆ, ਪਰ ਨਿਹੰਗ ਸਿੰਘਾਂ ਨੇ ਤੁਹਾਡੀ ਸਪੋਰਟ ਕੀਤੀ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹ ਇਹੋ ਜਿਹੇ ਰੋਜ਼ ਹੀ ਆਉਂਦੇ ਆ, ਦੱਸ ਵੀ ਉਹ ਇਹੋ ਜਿਹੇ ਅੱਜ, ਪਰ ਉਹ ਰੋਜ਼ ਕਿਤੇ ਨਾ ਕਿਤੇ ਇਹੋ ਜਿਹੀ ਗੜਬੜ ਕਰਦੇ ਰਹਿੰਦੇ ਆ, ਚਾਰ ਪੰਜ, ਚਾਰ ਪੰਜ ਜਾਣੇ। ਅੱਜ ਕੁਦਰਤੀ ਉਧਰੋਂ ਨਿਹੰਗ ਸਿੰਘ ਆ ਗਏ, ਉਹ ਕਹਿੰਦੇ ਅਸੀਂ ਕਰਦੇ ਹਾਂ ਸਿੱਧੇ ਤੁਹਾਨੂੰ, ਰੋਜ਼ ਤੁਸੀਂ ਪੰਜਾਬ 'ਚ ਗੰਦ ਪਾਇਆ। ਤੇ ਕੁਦਰਤੀ ਉਹਨਾਂ ਨੇ ਆ ਕੇ, ਅਸੀਂ ਤਾਂ ਉੱਥੇ ਆਪਣਾ ਉਦਘਾਟਨ ਕਰ ਰਹੇ ਸੀ, ਉਹਨਾਂ ਨੇ ਆ ਕੇ ਅੱਜ ਚੰਗਾ ਉਹਨਾਂ ਦਾ ਮਤਲਬ ਹੈ ਤਾਂ ਚਲੋ ਉਹ ਵੀ, ਪਰ ਨਿਹੰਗ ਸਿੰਘਾਂ ਦਾ ਅੱਜ ਬਹੁਤ ਬਹੁਤ ਮੈਂ ਸਮਝਦਾ ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਬਗੈਰ ਮਤਲਬ ਜਿਹੜਾ ਵਿਰੋਧ ਕਰੀ ਜਾ ਰਹੇ ਨੇ?
ਤੇ ਕੁਛ ਨਹੀਂ ਕਹਿਣਾ, ਉਹਨਾਂ ਨੇ ਨਾ ਮੰਨਣਾ ਏ, ਕਿਉਂਕਿ ਉਹ ਸਾਰੇ ਛਿੱਲੜ ਵਾਲੇ ਆ, ਪੇਡ ਆ। ਕਿਸਾਨਾਂ ਕੋਲ ਟਾਈਮ ਆ ਕਿਤੇ? ਕਿਸਾਨ ਤਾਂ ਖੇਤ 'ਚ ਆ। ਇਹ ਤਾਂ ਜਿਵੇਂ ਤਿਆਰ ਕਰਕੇ 10 ਮੈਂ ਭੇਜਦਾ, 10 ਤੁਸੀਂ ਭੇਜ ਦੋ, 10 ਕੋਈ ਭੇਜ ਦੇ, ਉਹ ਸਾਰਾ ਜਿਵੇਂ ਆਪਾਂ ਲਾਊਡ ਸਪੀਕਰ ਵਾਲੇ ਨਹੀਂ ਭੇਜੀਦੇ ਅੱਗੇ ਆਪਾਂ ਵੀ ਸਾਡੇ ਬਾਰੇ ਭਾਸ਼ਣ ਕਰੋ, ਹਰ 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 ਕਿਰਾਏ ਤੇ ਕਰਕੇ ਭੇਜਦਾ ਸੀ। ਹੁਣ ਇਹ ਨਵਾਂ ਟ੍ਰੈਂਡ ਆ, ਹਰ ਪਾਰਟੀ ਨੇ ਫੜ ਲਿਆ ਵੀ 10 20 ਬੰਦੇ ਤਿਆਰ ਕਰਕੇ ਲਾਊਡ ਸਪੀਕਰ ਉਵੇਂ ਹੀ, ਉਹੀ ਟੈਂਪੂ ਆ, ਉਹੀ ਸਪੀਕਰ ਆ, ਉਹੀ ਬੰਦੇ ਆ। ਹੁਣ ਤਰੀਕਾ ਹੈ ਜਿਹੜਾ ਉਹ ਪੇਡ ਦਾ ਨਵਾਂ ਆ ਗਿਆ।